ਦੀਨ ਦੁਨੀਆ ਦੇ ਬਾਦਸ਼ਾਹ, ਦੋ ਜਹਾਨਾਂ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ ਗੁਰੂ ਸਾਹਿਬ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਚੇਤਿਆਂ ਦੇ ਵਿੱਚ ਵਸਾਉਣ ਦੇ ਲਈ ਬੈਠੇ ਹੋਏ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦੇ ਬਚਪਨ ਦੀ ਇੱਕ ਘਟਨਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਵੱਡੇ ਭਰਾ ਦਾ ਆਨੰਦ ਕਾਰਜ ਸੀ। ਉਹਨਾਂ ਦੇ ਸਤਿਕਾਰਯੋਗ ਮਾਤਾ, ਮਾਤਾ ਨਾਨਕੀ ਜੀ ਨੇ ਬੜੇ ਸੋਹਣੇ ਸੋਹਣੇ ਕੱਪੜੇ ਪਾਏ ਤੇ ਸੋਹਣੇ ਬਸਤਰ ਸਜਾਏ ਗੰਜ ਤੁਰਦੀ ਸੀ। ਇਹਨਾਂ ਦਾ ਪਹਿਲਾ ਨਾਮ ਸੀ ਤੇਗ ਮੱਲ ਜੀ। ਇਹ ਜਦੋਂ ਬਾਹਰ ਗਏ, ਇਹਨਾਂ ਨੇ ਬਾਹਰ ਜਾ ਕੇ ਦੇਖਿਆ ਵੀ ਇਹਨਾਂ ਦਾ ਇੱਕ ਮਿੱਤਰ ਵਾ ਬਚਪਨ ਦਾ, ਹਾਣੀ ਆ, ਉਹਦੇ ਤਨ ਦੇ ਕੱਪੜੇ ਬੜੇ ਫਟੇ ਨੇ, ਬੜੇ ਪੁਰਾਣੇ ਨੇ। ਸਤਿਗੁਰੂ ਨੇ ਉਹਦੇ ਉੱਤੇ ਤਰਸ ਕੀਤਾ, ਉਹਨਾਂ ਨੂੰ ਆਪਣੇ ਨਵੇਂ ਕੱਪੜੇ ਦੇ ਦਿੱਤੇ ਤੇ ਉਹਦੇ ਪੁਰਾਣੇ ਆਪ ਪਾ ਲਏ। ਜਦੋਂ ਘਰੇ ਆਏ ਤੇ ਮਾਤਾ ਜੀ ਨੇ ਪੁੱਛਿਆ ਵੀ ਤੁਹਾਨੂੰ ਤੇ ਨਵੇਂ ਬਸਤਰ ਪਾਏ ਸੀ, ਵਿਆਹ ਦਾ ਮੌਕਾ ਏ, ਆਹ ਕੱਪੜੇ ਤੁਸੀਂ ਪੁਰਾਣੇ ਪਾ ਕੇ ਆ ਗਏ ਹੋ। ਤਾਂ ਗੁਰੂ ਤੇਗ ਬਹਾਦਰ ਜੀ ਨੇ ਆਖਿਆ, ਮਾਂ, ਮੇਰਾ ਇੱਕ ਹਾਣੀ ਆ, ਮੇਰਾ ਇੱਕ ਸਾਥੀ ਆ, ਬੜਾ ਹੀ ਗਰੀਬ ਆ, ਉਹਦੇ ਤਨ ਤੇ ਕੱਪੜੇ ਨਹੀਂ ਸੀ, ਫਟੇ ਸਨ, ਮੇਰੇ ਕੋਲੋਂ ਦੇਖ ਹੀ ਨਹੀਂ ਹੋਇਆ, ਮੈਂ ਆਪਣੇ ਕੱਪੜੇ ਉਹਨਾਂ ਨੂੰ ਦੇ ਆਇਆ। ਜਿਹੜਾ ਗੁਰੂ ਆਪਣੇ ਹਾਣੀ ਦੇ ਤਨ ਦੇ ਫਟੇ ਹੋਏ ਕੱਪੜੇ ਨਹੀਂ ਦੇਖ ਸਕਦਾ, ਉਹ ਇਸ ਹਿੰਦੁਸਤਾਨ ਦੇ ਅੰਦਰ ਜਦੋਂ ਧਰਮ ਦੀ ਚਾਦਰ ਇਥੋਂ ਦੇ ਹਿੰਦੂ ਲੋਕਾਂ ਤੋਂ ਲਾਹੀ ਜਾ ਰਹੀ ਸੀ, ਤਾਂ ਉਹਨੂੰ ਕਿਵੇਂ ਜਰ ਸਕਦੇ ਸਨ? ਇਸੇ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਸਮਕਾਲੀ ਕਵੀ, ਕਵੀ ਸੈਨਾਪਤ ਸਿੰਘ ਜੀ ਲਿਖਦੇ ਆ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਪਾਤਸ਼ਾਹ, ਤੁਸੀਂ ਸ੍ਰਿਸ਼ਟੀ ਦੀ ਚਾਦਰ ਹੋ, ਤੁਸੀਂ ਧਰਮ ਦੀ ਚਾਦਰ ਹੋ, ਤੁਸੀਂ ਸਾਰਿਆਂ ਦੇ ਤਨ ਨੂੰ ਆਪਣਾ ਸੀਸ ਦੇ ਕੇ ਧਰਮ ਦੀ ਚਾਦਰ ਨੂੰ ਸੱਚੇ ਪਾਤਸ਼ਾਹ ਬਣਾ ਕੇ ਤਨ ਨੂੰ ਇਹਨਾਂ ਦੇ ਧਰਮ ਨੂੰ ਬਚਾ ਲਿਆ ਹੈ। ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਸਰਦਾਰ ਦਲਜੀਤ ਸਿੰਘ ਜੀ ਭਿੰਡਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸ ਰਹੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਮਨੁੱਖਤਾ ਦੇ ਭਲੇ ਦੇ ਵਿੱਚ, ਸੰਸਾਰ ਦੇ ਕਲਿਆਣ ਦੇ ਵਿੱਚ, ਔਰ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਦਿਆਂ ਹੋਇਆਂ ਚੰਗੇ ਕਰਮ ਕਰਨ ਦਾ ਉਪਦੇਸ਼ ਦਿੱਤਾ, ਨੇਕ ਕੰਮ ਕਰਨ ਦਾ ਉਪਦੇਸ਼ ਦਿੱਤਾ। ਮੈਂ ਪੜ੍ਹ ਰਿਹਾ ਸੀ ਇਤਿਹਾਸ ਦੇ ਅੰਦਰ, ਗੁਰੂ ਸਾਹਿਬ ਜਦੋਂ ਧਮਤਾਨ ਸਾਹਿਬ ਗਏ, ਇਲਾਕੇ ਦੀ ਸੰਗਤ ਨੇ ਆਖਿਆ ਜੀ ਪਾਤਸ਼ਾਹ, ਇੱਥੇ ਪਾਣੀ ਦੀ ਬੜੀ ਕਮੀ ਹੈ, ਇੱਥੇ ਪਾਣੀ ਦੀ ਬੜੀ ਕਿੱਲਤ ਹੈ, ਇੱਥੇ ਖੂਹ ਲਗਾ ਦਿਓ। ਉੱਥੇ ਜਿੰਨੀ ਵੀ ਭੇਟਾ ਇਕੱਠੀ ਹੋਈ ਸੀ, ਪਾਤਸ਼ਾਹ ਨੇ ਕਿਹਾ ਵੀ ਇਹਦੇ ਨਾਲ ਖੂਹ ਲਗਾ ਦਿਓ। ਉਦੋਂ ਉੱਥੇ ਗੁਰੂ ਘਰ ਦਾ ਮਸੰਦ ਸੀ ਭਾਈ ਦੱਗੋ ਜੀ। ਭਾਈ ਦੱਗੋ ਨੂੰ ਆਖਿਆ ਵੀ ਅਸੀਂ ਅੱਗੇ ਚੱਲੇ ਹਾਂ ਪ੍ਰਚਾਰ ਲਈ, ਇੱਥੇ ਤੁਸੀਂ ਖੂਹ ਲਗਵਾ ਦਿਓ। ਸੱਚੇ ਪਾਤਸ਼ਾਹ ਅੱਗੇ ਚਲੇ ਗਏ। ਭਾਈ ਦੱਗੋ ਦੇ ਮਨ ਦੇ ਵਿੱਚ ਲਾਲਚ ਆ ਗਿਆ। ਉਹਨੇ ਆਖਿਆ ਵੀ ਖੂਹ ਤੇ ਲੱਗੇ, ਪਰ ਲੱਗੇ ਮੇਰੇ ਖੇਤਾਂ ਵਿੱਚ, ਤਾਂ ਕਿ ਪਹਿਲਾਂ ਮੈਨੂੰ ਪਾਣੀ ਮਿਲੇ, ਫਿਰ ਲੋਕ ਮੇਰੇ ਕੋਲੋਂ ਮੰਗ ਕੇ ਲੈਣ, ਲੋਕਾਂ ਤੇ ਮੇਰਾ ਅਹਿਸਾਨ ਬਣਿਆ ਰਹੇ। ਹੁਣ ਪੈਸਾ ਸੀ ਉਹ ਗੁਰੂ ਘਰ ਦਾ। ਉਹਨੇ ਖੂਹ ਪਟਾਉਣਾ ਸ਼ੁਰੂ ਕੀਤਾ। ਦਿਨੇ ਖੂਹ ਪੁੱਟਣਾ ਤੇ ਰਾਤ ਨੂੰ ਵਿੱਚੇ ਮਿੱਟੀ ਪੈ ਜਾਣੀ। ਅਗਲੇ ਦਿਨ, ਤੀਜੇ ਦਿਨ, ਕਈ ਦਿਨ ਇਹੋ ਹੀ ਕੰਮ ਚੱਲਿਆ। ਜਦੋਂ ਗੁਰੂ ਸਾਹਿਬ ਵਾਪਸ ਆਏ ਤਾਂ ਸੰਗਤ ਨੇ ਆਖਿਆ, ਪਾਤਸ਼ਾਹ ਜੀ, ਪਤਾ ਨਹੀਂ ਕੀ ਗੱਲ ਏ, ਖੂਹ ਤੇ ਪੁੱਟ ਰਹੇ ਆ, ਦਿਨੇ ਪੁੱਟੀ ਗਏ, ਰਾਤ ਨੂੰ ਮਿੱਟੀ ਵਿੱਚੇ ਡਿੱਗ ਜਾਂਦੀ। ਗੁਰੂ ਸਾਹਿਬ ਨੇ ਭਾਈ ਦੱਗੋ ਨੂੰ ਸੱਦਿਆ ਤੇ ਹੱਸੇ, ਕਹਿਣ ਲੱਗੇ, ਭਾਈ ਦੱਗੋ, ਲੋਭ ਦੇ ਉੱਤੇ ਧਰਮ ਦੀ ਉਸਾਰੀ ਨਹੀਂ ਹੁੰਦੀ। ਤੁਹਾਡੇ ਮਨ ਵਿੱਚ ਲੋਭ ਆ ਗਿਆ ਕਿ ਸੰਗਤ ਦਾ ਪੈਸਾ ਵਾ, ਖੂਹ ਤੇ ਲੱਗੇ ਤੇ ਲੱਗੇ ਮੇਰੇ ਖੇਤਾਂ ਵਿੱਚ, ਮੇਰੀ ਪੈਲੀ ਵਿੱਚ, ਇਹ ਖੂਹ ਨਹੀਂ ਇੱਥੇ ਪੁੱਟਿਆ ਜਾਂਦਾ। ਭਾਈ ਦੱਗੋ, ਤੂੰ ਆਪਣੇ ਖੇਤਾਂ ਵਿੱਚ ਹੀ ਕਿਉਂ ਪੁੱਟ ਰਿਹਾ ਸੀ? ਕਹਿਣ ਲੱਗਾ, ਪਾਤਸ਼ਾਹ, ਗੱਲ ਤੁਹਾਡੀ ਠੀਕ ਆ, ਮੇਰੇ ਮਨ ਵਿੱਚ ਲਾਲਚ ਆ ਗਿਆ। ਬਾਅਦ ਵਿੱਚ ਦੂਜੀ ਥਾਂ ਤੇ ਖੂਹ ਪੁੱਟਿਆ, ਖੂਹ ਬਣਿਆ ਵੀ ਔਰ ਜਲ ਵੀ ਆ ਗਿਆ। ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਲੋਭੀ ਤੇ ਲਾਲਚੀ ਨਹੀਂ ਹੋਣਾ।
ਸਬਰ ਨਾਲ ਜੀਵਨ ਬਤੀਤ ਕਰਨਾ। ਜੋ ਵੀ ਰੱਬ ਨੇ ਦਿੱਤਾ ਵਾ ਨਾ, ਰੱਬ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਰੱਬ ਦਾ ਡਰ ਰੱਖ ਕੇ ਉਹਦੇ ਵਿੱਚ ਜੀਵਨ ਬਤੀਤ ਕਰਨਾ। ਆਪਾਂ ਕਦੇ ਵੀ ਲੋਭ ਲਾਲਚ ਨਹੀਂ ਕਰਨਾ। ਇਹ ਉਪਦੇਸ਼ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਦਿੱਤਾ। ਅੱਜ ਦਾ ਆਪਾਂ ਯੁੱਗ ਵੇਖੀਏ, ਪਦਾਰਥਵਾਦੀ ਯੁੱਗ ਹੈ, ਪੈਸਿਆਂ ਦੀ ਵੈਸੇ ਕੋਈ ਕਮੀ ਨਹੀਂ, ਪਰ ਸਾਡੇ ਜੀਵਨ ਦੇ ਵਿੱਚ ਟਿਕਾ ਨਹੀਂ ਹੈ, ਸੁੱਖ ਨਹੀਂ ਹੈ। ਅਸੀਂ ਜਦੋਂ ਕੱਚੇ ਘਰਾਂ ਵਿੱਚ ਵੀ ਰਹਿੰਦੇ ਸੀ, ਸੁਖੀ ਸੀ, ਕਿਉਂਕਿ ਉਦੋਂ ਸਾਡੇ ਕੋਲ ਧਰਮ ਸੀ। ਤੋ ਮੈਂ ਬੇਨਤੀ ਕਰਾਂ, ਆਪਾਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਗੁਣ ਧਾਰਨ ਕਰੀਏ, ਧਰਮ ਨੂੰ ਧਾਰਨ ਕਰੀਏ, ਸਹਿਜ ਰੱਖੀਏ, ਸਬਰ ਰੱਖੀਏ, ਸੰਤੋਖ ਰੱਖੀਏ ਤੇ ਸੁੱਖ ਵੀ ਆ ਜਾਵੇਗਾ। ਗੁਰਬਾਣੀ ਸਾਨੂੰ ਸਬਰ ਅਤੇ ਸਿਦਕ ਦੀ ਦਾਤ ਦਿੰਦੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਹੀ ਨੇ ਨਾ, ਉਹਨਾਂ ਦੇ ਲਈ ਸ਼ਹਾਦਤ ਦੇਣ ਤੁਰੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਮਿਟਦੇ। ਮੈਂ ਬਹੁਤਾ ਵਿਸਥਾਰ ਚ ਨਾ ਜਾਵਾਂ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਨਾ ਸੀ, ਉਹਨਾਂ ਦੇ ਨਾਲ ਤਿੰਨ ਸਿੱਖ ਜਿਹੜੇ ਸਨ, ਉਹਨਾਂ ਨੂੰ ਪਹਿਲਾਂ ਸ਼ਹੀਦ ਕੀਤਾ ਜਾਣਾ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆ ਲਾਲ ਜੀ। ਤਿੰਨਾਂ ਸਿੱਖਾਂ ਨੂੰ ਪੁੱਛਿਆ ਗਿਆ। ਪ੍ਰੇਮ ਵੇਖੋ ਸਿੱਖਾਂ ਦਾ ਗੁਰੂ ਦੇ ਨਾਲ। ਇਹ ਪ੍ਰੇਮ ਸਾਡਾ ਸਾਰਿਆਂ ਦਾ ਗੁਰੂ ਨਾਲ ਚਾਹੀਦਾ। ਅਸੀਂ ਗੁਰੂ ਦੇ ਸਿੱਖ ਹਾਂ। ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਇਆਲਾ ਜੀ ਨੂੰ ਪੁੱਛਿਆ ਗਿਆ, ਤੁਹਾਡੀ ਆਖਰੀ ਇੱਛਾ ਕਿਹੜੀ ਹੈ? ਤਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇੱਛਾ ਸੀ। ਕਿਹੜੀ? ਜਦੋਂ ਅਸੀਂ ਸ਼ਹੀਦ ਹੋਈਏ, ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਇਹ ਬੜੀ ਪਤੇ ਦੀ ਗੱਲ ਹੈ। ਅੱਜ ਵੀ ਸਾਡੇ ਸਾਰਿਆਂ ਦੇ ਮੁਖ ਸਾਡੇ ਗੁਰੂ ਵੱਲ, ਗੁਰੂ ਗ੍ਰੰਥ ਸਾਹਿਬ ਵੱਲ ਹੋਣੇ ਚਾਹੀਦੇ। ਅਸੀਂ ਹਮੇਸ਼ਾ ਹੀ ਆਪਣੇ ਗੁਰੂ ਨਾਲ ਜੁੜੇ ਹੋਈਏ। ਜੇ ਸਾਡੇ ਮੁਖ ਸਾਡੇ ਗੁਰੂ ਵੱਲ ਨੇ, ਤਾਂ ਭਾਵੇਂ ਸਿੱਖ ਨੂੰ ਆਰੇ ਨਾਲ ਵੀ ਚੀਰ ਦਿੱਤਾ ਸੀ, ਉਹਨੇ ਆਹ ਨਹੀਂ ਸੀ ਕੀਤੀ। ਭਾਵੇਂ ਸਿੱਖ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਸੀ, ਪਰ ਉਹਨੇ ਈਨ ਨਹੀਂ ਸੀ ਮੰਨੀ। ਭਾਵੇਂ ਭਾਈ ਦਇਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਸੀ, ਪਰ ਭਾਈ ਦਇਆਲਾ ਜੀ ਕੋਈ ਡਰੇ ਨਹੀਂ ਸੀ। ਜਿਵੇਂ ਉਹਨਾਂ ਤਿੰਨ ਸਿੱਖਾਂ ਨੇ ਆਪਣੇ ਮੁਖ ਆਪਣੇ ਗੁਰੂ ਵੱਲ ਰੱਖੇ, ਅੱਜ ਕੌਮ ਨੂੰ ਲੋੜ ਹੈ ਅਸੀਂ ਸਾਰੇ ਜਾਣੇ ਆਪਣੇ ਮੁਖ ਆਪਣੇ ਗੁਰੂ ਵੱਲ ਰੱਖੀਏ, ਹੋਰ ਪਾਸੇ ਨਾ ਮੁਖ ਕਰੀਏ, ਭਰੋਸਾ ਗੁਰੂ ਗ੍ਰੰਥ ਸਾਹਿਬ ਤੇ ਕਰੀਏ। ਉਹੀ ਸਾਡੇ ਹੁਣ ਗੁਰੂ ਨੇ 10 ਪਾਤਸ਼ਾਹੀਆਂ ਤੋਂ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਦੋਂ ਜਲਾਦ ਜਲਾਲੂਦੀਨ ਉਹਦੀ ਤੇਗ ਸਤਿਗੁਰੂ ਦੇ ਸਿਰ ਦੇ ਉੱਤੇ ਚੱਲੀ, ਤਾਂ ਕਲਗੀਧਰ ਪਾਤਸ਼ਾਹ ਜੀ ਕੀ ਲਿਖਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ? ਉਹ ਕਹਿੰਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਕਲੋ ਗੜੋ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਇਹ ਜਿਹੜਾ ਸਿਰੜ ਆ ਨਾ, ਇਹ ਭਾਗਾਂ ਵਾਲਿਆਂ ਨੂੰ ਮਿਲਦਾ। ਅਸੀਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਵਾਂ, ਸਿਰੜ ਰੱਖੀ, ਸਿਦਕ ਰੱਖੀ। ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਵਾਂ ਵੱਡੀ ਗਿਣਤੀ ਦੇ ਵਿੱਚ। ਮੈਂ ਅਕਤੂਬਰ ਮਹੀਨੇ 'ਚ ਲਾਹੌਰ ਗਿਆ, ਉੱਥੇ ਇੱਕ ਗੁਰਦੁਆਰਾ ਵਾ, ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ। ਉਸ ਗੁਰਦੁਆਰੇ ਦੇ ਵਿੱਚ ਇੱਕ ਪੁਰਾਤਨ ਖੂਹ ਵੀ ਆ, ਅੱਜ ਵੀ ਹੈਗਾ। ਇਹ ਉਹ ਥਾਂ ਜਿੱਥੇ ਮਾਵਾਂ ਨੇ ਸਿਰੜ ਨੂੰ ਕਾਇਮ ਰੱਖਿਆ। ਮਾਵਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਸੀ। ਜ਼ਕਰੀਆ ਖਾਨ ਨੇ, ਮੀਰ ਮੰਨੂ ਨੇ, ਯਹੀਆ ਖਾਨ ਨੇ ਤੇ ਹੋਰ ਕਈ, ਪਰ ਕਿਸੇ ਵੀ ਮਾਂ ਨੇ ਧਰਮ ਨਹੀਂ ਛੱਡਿਆ, ਧਰਮ ਤੋਂ ਪਾਸੇ ਨਹੀਂ ਹੋਏ। ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਅੱਜ ਵੀ ਬੜੀ ਲੋੜ ਆ, ਤੁਸੀਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੋ। ਰਾਤ ਨੂੰ ਬੱਚਾ ਸੌਣ ਲੱਗੇ, ਬੱਚੇ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਦੱਸੋ ਕਿ ਕਿਵੇਂ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦਿੱਤੀ, ਕਿਵੇਂ ਗੁਰੂ ਕੇ ਸਿੱਖਾਂ ਨੇ ਈਨ ਨਹੀਂ ਮੰਨੀ। ਉਹ ਸਾਖੀਆਂ ਭਿੰਡਰ ਸਾਹਿਬ ਬੈਠੇ ਆ, ਜਿੰਨੀਆਂ ਵੀ ਤੁਹਾਨੂੰ ਧਾਰਮਿਕ ਕਿਤਾਬਾਂ ਚਾਹੀਦੀਆਂ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਬੜੀ ਮਿਹਨਤ ਕਰਦੇ, ਇਹਨਾਂ ਦੇ ਕੋਲੋਂ ਸਾਖੀਆਂ ਦੀਆਂ ਕਿਤਾਬਾਂ ਮੰਗਵਾਓ, ਜਿਹੜੀਆਂ ਮੇਰੀਆਂ ਭੈਣਾਂ ਪੜ੍ਹ ਸਕਦੀਆਂ ਪੜ੍ਹਨ, ਬੱਚੇ ਪੜ੍ਹਨ, ਤੇ ਬੱਚਿਆਂ ਨੂੰ ਆਪਾਂ ਇਤਿਹਾਸ ਦੇ ਨਾਲ ਦੱਸੀਏ ਕਿ ਸਾਡਾ ਇਤਿਹਾਸ ਕਿੱਡਾ ਵੱਡਾ। ਅਸੀਂ ਕਦੀ ਡਰੇ ਨਹੀਂ ਹਾਂ। ਤੁਸੀਂ ਦਿੱਲੀ ਜਾਓ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਤਿੰਨ ਸਿੱਖਾਂ ਦੀ ਸ਼ਹਾਦਤ। ਇਹ ਸਿੱਖਾਂ ਦੀ ਚੜ੍ਹਦੀ ਕਲਾ ਸੀ। ਹਕੂਮਤ ਕਹਿੰਦੀ ਸੀ ਗੁਰੂ ਨੂੰ ਸ਼ਹੀਦ ਕਰਕੇ ਗੁਰੂ ਦੀ ਦੇਹ ਨੂੰ ਸੰਭਾਲਣ ਨਹੀਂ ਦੇਣਾ, ਪਰ ਸਿੱਖਾਂ ਨੇ ਇਹ ਗੱਲ ਪੂਰੀ ਨਹੀਂ ਹੋਣ ਦਿੱਤੀ। ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ, ਉਹ ਸਤਿਗੁਰੂ ਦਾ ਸੀਸ ਲੈ ਕੇ ਆਏ ਇੱਥੇ ਅਨੰਦਪੁਰ ਸਾਹਿਬ, ਔਰ ਬਾਬਾ ਲੱਖੀ ਸ਼ਾਹ ਵਣਜਾਰਾ ਵੱਡਾ ਧਨਾਢ ਸਿੱਖ ਆ, ਆਪਣੇ ਮਹਿਲ ਨੁਮਾ ਘਰ ਦੇ ਵਿੱਚ ਗੁਰੂ ਸਾਹਿਬ ਦੇ ਧੜ ਨੂੰ ਬਾ ਅਦਬ ਰੱਖਿਆ, ਅਦਬ ਦੇ ਨਾਲ ਸਤਿਕਾਰ ਨਾਲ ਸਸਕਾਰ ਕੀਤਾ, ਘਰ ਨੂੰ ਅੱਗ ਲਾਤੀ, ਕਿਸੇ ਨੂੰ ਸ਼ੱਕ ਨਾ ਹੋਵੇ। ਇਹ ਪ੍ਰੇਮ ਆ ਸਿੱਖ ਦਾ ਗੁਰੂ ਦਾ। ਅਸੀਂ ਗੁਰੂ ਦੇ ਵਾਸਤੇ ਕੁਛ ਵੀ ਕੁਰਬਾਨ ਕਰ ਸਕਦੇ ਹਾਂ। ਸਾਨੂੰ ਆਪਣੇ ਗੁਰੂ ਦੇ ਨਾਲ ਮੁਹੱਬਤ ਹੈ, ਸਾਨੂੰ ਆਪਣੇ ਗੁਰੂ ਦੇ ਨਾਲ ਇਸ਼ਕ ਵਾ। ਇਹ ਜੋ ਗੁਰੂ ਦੇ ਨਾਲ ਸਾਡੀ ਮੁਹੱਬਤ ਹੈ, ਇਹ ਸਾਖੀਆਂ ਆਪਣੇ ਬੱਚਿਆਂ ਨੂੰ ਆਪਾਂ ਸਾਰੇ ਜਾਣੇ ਦੱਸੀਏ। ਜੇ ਬੱਚਿਆਂ ਨੂੰ ਧਰਮ ਨਾਲ ਜੋੜਾਂਗੇ ਆਪਾਂ, ਬੱਚੇ ਯੋਧੇ ਬਣਨਗੇ, ਬੱਚੇ ਤਗੜੇ ਬਣਨਗੇ, ਸਾਡੇ ਬੱਚੇ ਕਦੀ ਡਰਨਗੇ ਨਹੀਂ। ਤੋ ਮੈਂ ਮਾਵਾਂ ਭੈਣਾਂ ਨੂੰ ਵਿਸ਼ੇਸ਼ ਅਪੀਲ ਕਰਦਾ ਕਿ ਆਪਾਂ ਧਰਮੀ ਮਾਵਾਂ ਬਣਨਾ ਵਾ, ਧਰਮੀ। ਜਿਹੜੀ ਮਾਂ ਖੁਦ ਪਾਠ ਕਰੂਗੀ, ਬੱਚਾ ਵੀ ਪਾਠ ਕਰੂਗਾ। ਜਿਹੜਾ ਬਾਪੂ ਖੁਦ ਪਾਠ ਕਰੂਗਾ, ਬੱਚਾ ਵੀ ਕਰੂਗਾ। ਤੇ ਜੇ ਬਾਪ ਆਪ ਸ਼ਾਮ ਨੂੰ ਸ਼ਰਾਬ ਦੇ ਠੇਕੇ ਨੂੰ ਤੁਰੇਗਾ ਤੇ ਬੱਚਾ ਵੀ ਉਧਰ ਨੂੰ ਤੁਰੇਗਾ।
ਅਸੀਂ ਆਪਣੇ ਬੱਚਿਆਂ ਨੂੰ ਸੱਚ ਦੇ ਰਾਹ ਤੇ ਤੋਰਨਾ, ਨੇਕੀ ਦੇ ਰਾਹ ਤੇ ਤੋਰਨਾ, ਧਰਮ ਦੇ ਰਾਹ ਤੇ ਤੋਰਨਾ, ਸਾਨੂੰ ਵੀ ਤੁਰਨਾ ਪੈਣਾ। ਸਿੱਖੀ ਬੜੀ ਅਨਮੋਲ ਹੈ, ਸਿੱਖੀ ਬੜੀ ਕੀਮਤੀ ਹੈ। ਆਪਾਂ ਤੇ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਰਹਿਣ ਵਾਲੇ ਹਾਂ। ਸਾਡੇ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਕੇ ਵੀ ਕਿਹਾ, ਆਪਣੇ ਬਜ਼ੁਰਗਾਂ ਵੱਲ ਹੀ ਵੇਖਿਆ ਨਾ, ਸੰਗਤ ਹੀ ਬੈਠੀ ਸੀ ਸਾਹਮਣੇ। ਜਦੋਂ ਮਾਤਾ ਸੁੰਦਰ ਕੌਰ ਜੀ ਨੇ ਕਿਹਾ ਵੀ ਭਾਈ ਦਇਆ ਸਿੰਘ ਤੇ ਦਿਸਦੇ ਆ, ਭਾਈ ਮਨੀ ਸਿੰਘ ਦਿਸਦੇ ਆ, ਨਾ ਬਾਬਾ ਅਜੀਤ ਸਿੰਘ ਸਾਹਿਬਜ਼ਾਦਾ ਦਿਸਦਾ ਹੈ, ਨਾ ਬਾਬਾ ਜੁਝਾਰ ਸਿੰਘ, ਨਾ ਜੋਰਾਵਰ ਸਿੰਘ ਬਾਬਾ ਜੀ ਤੇ ਨਾ ਬਾਬਾ ਫਤਿਹ ਸਿੰਘ, ਮੇਰੇ ਪੁੱਤ ਕਿੱਥੇ ਆ? ਤੇ ਗੁਰੂ ਨੇ ਕੀ ਕਿਹਾ? ਇਨ ਪੁੱਤਰਨ ਕੇ ਸੀਸ ਪਰ, ਸੰਗਤ ਵੱਲ ਵੇਖ, ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਆਪਾਂ ਜੀਵਤ ਕਈ ਹਜ਼ਾਰ ਦੇ ਵਾਰਸ, ਜਿੰਦਾ ਰਹਿਣਾ ਵਾ ਸਿੱਖੀ ਕਰਕੇ, ਜ਼ਮੀਰ ਕਰਕੇ। ਆਪ ਵੀ ਗੁਰੂ ਨਾਲ ਜੁੜਨਾ, ਬੱਚਿਆਂ ਨੂੰ ਜੋੜਨਾ। ਸਾਡੇ ਨੇੜੇ ਤੇੜੇ ਕੋਈ ਵੀ ਹੈ, ਕੇਸਾਂ ਦੀ ਬੇਅਦਬੀ ਕਰਦਾ, ਪ੍ਰੇਮ ਨਾਲ ਸਮਝਾਈਏ, ਮੁਹੱਬਤ ਨਾਲ ਕਹੀਏ, ਮੁੜ ਆਉਣਗੇ ਆਪਣੇ ਬੱਚੇ। ਆਪਾਂ ਵੀ ਜੁੜੀਏ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰੀਏ। ਦੁੱਖ ਹੋਵੇ, ਸੁੱਖ ਹੋਵੇ, ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਆਪਾਂ ਕਰਨੀ। ਸਾਡਾ ਗੁਰੂ ਜਾਗਤ ਜੋਤ ਗੁਰੂ ਹੈ, ਸਾਡਾ ਗੁਰੂ ਹਾਜ਼ਰ ਨਾਜ਼ਰ ਗੁਰੂ ਹੈ। ਅਸੀਂ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਅੱਗੇ ਜਿਹੜੀ ਵੀ ਅਰਦਾਸ ਕਰਾਂਗੇ, ਸਤਿਗੁਰੂ ਜੀ ਨੇ ਉਹ ਅਰਦਾਸ ਕਬੂਲ ਕਰਨੀ ਹੈ। ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ, ਬਾਣੀ ਦੇ ਪਹਿਰੇ ਵਧਾਈਏ। ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਦਾ ਪਾਠ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ, ਉਥੋਂ ਸਾਰੀਆਂ ਚਿੰਤਾਵਾਂ ਮਿਟ ਜਾਣਗੀਆਂ। ਤੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਅੱਜ ਆਪਾਂ ਹਿਮਾਚਲ ਦੇ ਵਿੱਚ ਖੁਆਰ ਹੋਏ ਸਭ ਮਿਲਣਗੇ, ਜਿਹੜੀ ਧਰਮ ਪ੍ਰਚਾਰ ਦੀ ਲਹਿਰ ਆ, Sri Akal Takhat Sahib ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਹਿਮਾਚਲ ਦੇ ਵਿੱਚ ਪਹਿਲਾ ਆਪਣਾ ਗੁਰਮਤਿ ਸਮਾਗਮ ਆ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਈਆਂ। ਗੁਰਦੁਆਰਾ ਬਾਬਾ ਰਾਮ ਸਿੰਘ ਜੀ, ਗੁਰਦੁਆਰਾ ਗਿੜਗਿੜਾ ਸਾਹਿਬ ਬਾਬਾ ਰਾਮ ਸਿੰਘ ਜੀ ਦਾ ਸਥਾਨ ਆ, ਪਿੰਡ ਦੇਹਲਾ, ਸਰਦਾਰ ਜਗਦੇਵ ਸਿੰਘ ਜੀ ਇਹ ਸਾਰਾ ਪ੍ਰੋਗਰਾਮ ਤੇ ਹੋਰ ਸੱਜਣ ਲਾਈਵ ਕਰਦੇ ਆ। ਭਾਈ ਮਹਿੰਦਰ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਬੱਗਾ ਸਿੰਘ ਜੀ, ਕਰਨਲ ਸਾਹਿਬ, ਸਰਦਾਰ ਨਿਰਮਲ ਸਿੰਘ, ਸਾਰੀ ਸੰਗਤ ਖਾਸ ਆ। ਮੈਂ ਸੰਗਤ ਨੂੰ ਬੇਨਤੀ ਕਰਦਾ, ਇਸੇ ਤਰ੍ਹਾਂ ਹੀ ਜੁੜੇ ਰਹਿਣਾ। ਤੁਹਾਡੇ ਇਲਾਕੇ ਦੇ ਵਿੱਚ ਸਰਦਾਰ ਬਲਜੀਤ ਸਿੰਘ ਜੀ ਭਿੰਡਰ, ਮੈਂ ਦੇਖਦਾ ਰਹਿੰਦਾ ਹਾਂ, ਪਿੰਡ ਪਿੰਡ ਜਾਂਦੇ ਰਹਿੰਦੇ ਆ। ਭਾਵੇਂ ਇਹ ਏਰੀਆ ਬੜਾ ਵੱਡਾ ਵਾ, ਪਰ ਸਾਰਿਆਂ ਨੂੰ ਇੱਕ ਲੜੀ ਦੇ ਵਿੱਚ ਉਹਨਾਂ ਨੇ ਜੋੜਿਆ ਹੋਇਆ। ਆਪਾਂ ਬਾਅਦ ਵਿੱਚ ਵੀ ਇਹਨਾਂ ਪਿੰਡਾਂ 'ਚ ਆਵਾਂਗੇ, ਸੰਗਤ ਵਿੱਚ ਬਵਾਂਗੇ, ਗੁਰੂ ਦੀ ਬਾਤ ਕਰਾਂਗੇ, ਗੁਰੂ ਦੀਆਂ ਸਾਖੀਆਂ, ਗੁਰੂ ਦੀ ਬਾਣੀ ਨਾਲ ਜੁੜਾਂਗੇ। ਆਪਾਂ ਇਸੇ ਤਰ੍ਹਾਂ ਹੀ ਇੱਕ ਮੁੱਠ ਰਹਿਣਾ, ਇੱਕ ਮੱਤ ਰਹਿਣਾ, ਆਪਾਂ ਇੱਕ ਪਰਿਵਾਰ ਹੈ, ਪਰਿਵਾਰ ਵਾਂਗ ਰਹਿਣਾ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣਾ, ਗਰੀਬ ਗੁਰਬੇ ਆਪਣੇ ਭਰਾ ਦੀ ਮਦਦ ਕਰਨੀ ਆ, ਦਸਵੰਧ ਕੱਢਣਾ ਤੇ ਗੁਰੂ ਦੇ ਲਈ ਆਪਣਾ ਜੀਵਨ ਬਤੀਤ ਕਰਨਾ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਸਾਰੇ ਜਾਣੇ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦਾ ਪਾਠ ਕਰੀਏ ਤੇ ਫਿਰ ਆਪਾਂ ਸਮਾਪਤੀ ਕਰਾਂਗੇ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਅਹਿਮ ਸਿਧਾਂਤ ਹੈ, ਨਾ ਕਿਸੇ ਤੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਹੈ। ਡਰ ਰੱਖਣਾ ਗੁਰੂ ਦਾ, ਡਰ ਰੱਖਣਾ ਰੱਬ ਦਾ, ਇਹਦੇ ਤੋਂ ਬਿਨਾਂ ਅਸੀਂ ਕਿਸੇ ਦਾ ਡਰ ਨਹੀਂ ਰੱਖਦੇ। ਨਾ ਹੀ ਕਿਸੇ ਨੂੰ ਸਿੱਖ ਡਰਾਉਂਦਾ ਵਾ। ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਡਰ ਆਵੇ ਤਾਂ ਗੁਰੂ ਦਾ ਇਹ ਬਚਨ ਸੁਰਤ ਜੋੜ ਕੇ ਆਪਾਂ ਪੜ੍ਹਨਾ ਹੈ। ਭੈ ਕਾਹੂ ਕਾ ਦੇਤ ਨੈ, ਭੈ ਕਾਹੂ ਕਾ ਦੇਤ ਨੈ, ਨਹਿ ਭੈ ਮਾਨਤ ਆਨ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ।
ਨਾਨਕ ਸੁਨ ਰੇ ਮਨਾ।
ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਧੰਨ ਗੁਰੂ ਤੇਗ ਬਹਾਦਰ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ।
ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਭਾਈ ਦਿਆਲਾ ਜੀ,
ਧੰਨ ਧੰਨ ਬਾਬਾ ਲੱਖੀ ਸ਼ਾਹ ਜੀ, ਧੰਨ ਧੰਨ ਬਾਬਾ ਲੱਖੀ ਸ਼ਾਹ ਜੀ।
ਬਾਬਾ ਲੱਖੀ ਸ਼ਾਹ ਜੀ, ਧੰਨ ਬਾਬਾ ਲੱਖੀ ਸ਼ਾਹ ਜੀ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ।
ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰੇ, ਆਪਾਂ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੀਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਨਹੀਂ ਲਈ, ਉਹ ਖੰਡੇ ਬਾਟੇ ਦੀ ਪੌਲ ਲੈਣ। ਜਿਹੜੇ ਅਜੇ ਸਿੱਖ ਹੋ ਕੇ ਕੇਸਾਂ ਤੇ ਰੋਮਾਂ ਦੀ ਬੇਅਦਬੀ ਕਰਦੇ ਨੇ, ਉਹ ਸਾਬਤ ਸੂਰਤ ਹੋਣ। ਆਪਾਂ ਸਾਰੇ ਜਾਣੇ ਗੁਰੂ ਦੇ ਪੁੱਤ ਹਾਂ, ਗੁਰੂ ਦੀਆਂ ਧੀਆਂ ਹਾਂ, ਗੁਰੂ ਦਾ ਥਾਪੜਾ ਪਾਈਏ ਤੇ ਗੁਰੂ ਦੇ ਅਨੁਸਾਰੀ ਹੋਈਏ। ਨਵੰਬਰ ਦੇ ਵਿੱਚ 350 ਸਾਲਾ ਇਹ ਸ਼ਤਾਬਦੀ ਹੈ। ਅਨੰਦਪੁਰ ਸਾਹਿਬ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਹੋਣੇ ਨੇ। ਸਰਦਾਰ ਬਲਜੀਤ ਸਿੰਘ ਜੀ ਜਿਵੇਂ ਅੱਜ ਇੱਥੇ ਆਏ ਆ, ਉਦੋਂ ਵੀ ਤੁਹਾਨੂੰ ਪ੍ਰੋਗਰਾਮ ਦੱਸਣਗੇ। ਆਪਾਂ ਵੱਡੀ ਗਿਣਤੀ ਦੇ ਵਿੱਚ ਉਦੋਂ ਅਨੰਦਪੁਰ ਸਾਹਿਬ ਪਹੁੰਚਣਾ ਵਾ, ਕਿਉਂਕਿ ਜ਼ਿੰਦਗੀ ਦੇ ਵਿੱਚ ਆਪਣੇ ਹਿੱਸੇ ਦੂਜੀ ਵਾਰੀ ਇਹ ਸ਼ਤਾਬਦੀ ਸ਼ਾਇਦ ਕਦੀ ਨਾ ਹੋਵੇ। ਸ਼ਤਾਬਦੀ ਆਪਣੀ ਜ਼ਿੰਦਗੀ ਦੇ ਹਿੱਸੇ ਆਈ ਆ, ਉਦੋਂ ਉੱਥੇ ਵੱਡੇ ਸਮਾਗਮ ਹੋਣੇ ਆ। ਸੰਗਤਾਂ ਨੇ ਅਨੰਦਪੁਰ ਸਾਹਿਬ ਜ਼ਰੂਰ ਪਹੁੰਚਣਾ ਔਰ ਉੱਥੇ ਜਾ ਕੇ ਆਪਣੇ ਗੁਰੂ ਨੂੰ ਯਾਦ ਕਰਨਾ ਵਾ। ਸਿੱਖੀ ਨੂੰ ਕਾਇਮ ਰੱਖਣਾ, ਸਿੱਖੀ ਤੋਂ ਅਨਮੋਲ ਸਿੱਖ ਲਈ ਕੁਛ ਨਹੀਂ।
ਅਸੀਂ ਬੰਦ ਬੰਦ ਕਟਵਾਇਆ ਸਿੱਖੀ ਲਈ, ਅਸੀਂ ਖੋਪਰੀਆਂ ਲੁਹਾਈਆਂ ਸਿੱਖੀ ਲਈ, ਅਸੀਂ ਆਰਿਆਂ ਨਾਲ ਚੀਰੇ ਗਏ ਸਿੱਖੀ ਲਈ, ਅਸੀਂ ਚਰਖੜੀਆਂ ਤੇ ਚੜ੍ਹੇ ਸਿੱਖੀ ਲਈ, ਅਸੀਂ ਪੁੱਠੀਆਂ ਖਲਾਂ ਲੁਹਾਈਆਂ ਸਿੱਖੀ ਲਈ, ਅਸੀਂ ਦੇਗਾਂ ਦੇ ਵਿੱਚ ਉਬਾਲੇ ਗਏ ਸਿੱਖੀ ਲਈ। ਇਸ ਕਰਕੇ ਇਸ ਸਿੱਖੀ ਤੇ ਮਾਣ ਕਰਨਾ, ਫਖਰ ਕਰਨਾ, ਗੁਰੂ ਦੀ ਸਿੱਖੀ ਤੋਂ ਕਦੀ ਪਰੇ ਨਹੀਂ ਜਾਣਾ। ਹਮੇਸ਼ਾ ਹੀ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰ ਆਸ਼ੇ ਦੇ ਮੁਤਾਬਕ ਚੱਲਣਾ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।